मैं रामकृष्ण महंत कृष्ण मंद दारीवाल मैं एस डीएसपी एसएचओ और स्पेशल ब्रांच, ब्रांच में सभी का हार्दिक तय दिल से बहुत बहुत धन्यवाद करता हूँ मैं अपने संत समाज की तरफ से सभी को आशीर्वाद देता हूँ तय दिल से शुक्रिया करता हूँ उन्होंने बहुत मेहनत करके 24 घंटे के अंदर इस मसले को हल कर दिया और सभी की इज्जत को बरकरार रखा नहीं तो संत समाज में और भक्तों में बहुत ऐसा मैसेज चला गया था सभी रो रहे थे मेरे साथ कि ये क्या हो गया हमारे हिंदू समाज को परंतु मैं एसएसपी का और सारी का बहुत बहुत अपने मेरे पास शब्द नहीं है वो उन शब्दों से सही उनको तय दिल से शुक्रिया अदा करता उन्हें लाके चोरी हुई थी तो करीब करीब मेरे बताया कि वो सब बरामद कर लिए हैं थोड़े से पैसे उसने खर्च कर लिए थे बाकी मेरे को ये ज्ञात हुआ कि वो पैसे बरामद कर लिए गए ਅਜੀ ਆ ਜਿਹੜੀ ਵਾਰਦਾਤ ਹੈ ਆ ਜਿਹੜੀ 24 ਤਰੀਕ ਦੀ ਜਿਹੜੀ ਵਾਰਦਾਤ ਹੈਗੀ ਦੁਪਹਿਰ ਦਾ ਟਾਈਮ ਸੀ ਕ੍ਰਿਸ਼ਨਾ ਮੰਦਿਰ ਜਿਹੜਾ ਧਾਰੀਵਾਲ ਹੈਗਾ ਉੱਥੇ ਜਿਹੜੇ ਉਹਨਾਂ ਦੇ ਜਿਹੜੇ ਪੁਜਾਰੀ ਸਾਹਿਬ ਹੈਗੇ ਉਹਨਾਂ ਦੀ ਜਿਹੜੀ ਅਲਮਾਰੀ ਚੋਂ ਲਗਭਗ 19 ਲੱਖ ਰੁਪਏ ਜਿਹੜਾ ਹੈਗਾ ਉਹ ਸੂਚਨਾ ਮਿਲੀ ਸੀਗੀ ਕਿ ਲਗਭਗ 19 ਲੱਖ ਰੁਪਏ ਚੋਰੀ ਹੋਇਆ ਐਂਡ ਉਹ 3 ਕੜੀ ਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਸਪੈਸ਼ਲ ਮਾਰਕਸ ਐਸ਼ਐਚਓ ਜਿਹੜੇ ਢਾੜੀਵਾਲ ਹੈ ਐਂਡ ਡੀਐਸਪੀ ਢਾੜੀਵਾਲ ਹੈ ਉਹਨਾਂ ਨੇ ਮੌਕੇ ਤੇ ਵਿਜ਼ਿਟ ਕੀਤਾ ਹੈਗਾ ਸਾਡੇ ਐਸਪੀ ਇੱਕ ਇਨਵੈਸਟੀਗੇਸ਼ਨ ਮੌਕੇ ਤੇ ਗਏ ਹੈਗੇ ਉਹਨਾਂ ਨੇ ਪੂਰਾ ਨਕਸ਼ਾ ਮੌਕਾ ਦੇਖਾ ਇਸ ਤੋਂ ਇਲਾਵਾ ਜਿਹੜੇ ਸਾਰੇ ਐਂਗਲਸ ਚੈੱਕ ਕੀਤੇ ਉਸ ਤੋਂ ਬਾਅਦ ਸਾਡੀ ਵੱਖ-ਵੱਖ ਟੀਮਾਂ ਸਾਡੇ ਡੀਐਸਪੀ ਢਾੜੀਵਾਲ ਦੇ ਨਿਰਦੇਸ਼ਨ ਹੇਠ ਇਹਦੇ ਚ ਕੰਮ ਕਰਦੀ ਗਈਆਂ ਐਂਡ ਅਸੀਂ ਜਿਹੜਾ ਹੈਗਾ ਕੱਲ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਸਾਡਾ ਜਿਹੜਾ ਮੁਕੱਦਮਾ ਅਸੀਂ 24 ਹੋਰ ਬੇਸ ਕਰ ਲਿਆ ਹੈ। ਇਹਦੇ ਚ ਲਗਭਗ 1.785 ਲੱਖ ਰੁਪਏ ਜਿਹੜਾ ਹੈਗਾ ਅਸੀਂ ਰਿਕਵਰ ਕਰ ਲਿਆ ਹੈਗਾ। ਇਹਦੇ ਚ ਅਸੀਂ ਜਿਹੜਾ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਹੈਗਾ। ਉਹਦਾ ਨਾਮ ਉਜੀਤ ਹੈਗਾ। ਉਦੀ ਉਮਰ ਲਗਭਗ 30 ਸਾਲ ਲਗੀ। ਆ ਜਿਹੜਾ ਲੁਧਿਆਣਾ ਮੋਲਾ ਜਿਹੜਾ ਤਾਰੀਵਾਲ ਦਾ ਰਹਿਣ ਵਾਲਾ ਹੈ। ਐਂਡ ਇਹਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ। ਇਹਦੇ ਚ ਪਹਿਲਾਂ 3-5 ਦਰਦ ਨੇ। ਦੋ ਸਿਟੀ ਦੇ ਵਿੱਚ ਦਰਜ ਹੈਗਾ। ਇੱਕ ਤਾਰੀਵਾਲ ਦੇ ਵਿੱਚ ਦਰਜ ਹੈਗਾ। ਜਿਹੜੇ ਜਿਹੜਾ ਪ੍ਰੀਵਿਅਸ ਕ੍ਰਿਮੀਨਲ ਰਿਕਾਰਡ ਹੈਗਾ ਇਹਦਾ ਹੈਗਾ ਇਹਨੂੰ ਹਲੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਐਂਡ ਬਾਕੀ ਤਫਤੀਸ਼ ਦੇ ਵਿੱਚ ਅਸੀਂ ਇਹਦੇ ਸਾਰੇ ਐਂਗਲ ਅਸੀਂ ਚੈੱਕ ਕਰਦੇ ਦੇਖੋ ਜੀ ਇਹਦੇ ਚ ਸਾਡੀ ਟੀਮਾਂ ਨੇ ਕਾਫੀ ਮਿਹਨਤ ਕੀਆ ਜਿਹੜੇ ਚ ਟੈਕਨੀਕਲ ਟੈਕਨੀਕਲੀ ਵੀ ਔਰ ਹਿਊਮਨ ਇੰਟੈਲੀਜੈਂਸ ਦਾ ਵੀ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਕੰਬੀਨੇਸ਼ਨ ਕਰਕੇ ਜਿਹੜਾ ਹੈਗਾ ਇਹਦੇ ਚ ਜਿਹੜੀ ਹੈਗੀ ਸਾਨੂੰ ਪਤਾ ਲੱਗਾ ਐਂਡ ਅਕੋਰਡਿੰਗਲੀ ਅਸੀਂ ਜਿਹੜਾ ਹੈਗਾ ਇਹਨੂੰ ਚੈੱਕ ਕਰਦੇ ਸਾਰੇ ਆਲਮੋਸਟ ਸਾਰੇ ਪੈਸੇ ਦੀ ਕਵਰ ਹੋ ਗਏ ਹੈਗੇ ਬਾਕੀ ਸੀ ਪੁੱਛ ਗਿੱਛ ਕਰਕੇ ਜਿਹੜਾ ਹੈਗਾ ਇਹਨੂੰ ਜਿਹੜਾ ਇੱਕਦਮ ਜਿਹੜਾ ਇਹਨੇ ਤਫਤੀਸ਼ ਜਿਹੜੀ ਹੈਗੀ ਉਹ ਮੁਕੰਮਲ ਕਰਾਂ ਦੇਖੋ ਆ ਸਾਰੀ ਚੀਜ਼ਾਂ ਕਿਉਂਕਿ ਹਲੇ ਅਕਿਊਜ ਫੜਿਆ ਗਿਆ ਹੈਗਾ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਅਸੀਂ ਕਰਨੀ ਹੈ ਅਸੀਂ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਅਸੀਂ ਜਿਹੜਾ ਫਰਦਰ ਹੈਗਾ ਇਹਦੇ ਸਾਰੇ ਐਂਗਲ ਜਿੰਨੇ ਵੀ ਐਂਗਲ ਹੈਗੇ ਅਸੀਂ ਸਾਰੇ ਇਹਨਾਂ ਨੂੰ ਚੈੱਕ ਕਰਾਂਗੇ ਕਿ ਕੀ ਇਹਨਾਂ ਨੂੰ ਇਨਫੋਰਮੇਸ਼ਨ ਕਿਦਾਂ ਮਿਲੀ ਆ ਵਾਟਐਵਰ ਜਿਹੜਾ ਜਿਹੜਾ ਵੀ ਸਾਡੇ ਸਵਾਲ ਹੈਗੇ ਉਹ ਅਸੀਂ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਚੈੱਕ ਕਰ ਲੈਂਦੇ ਉਹ ਪਾਰਟੀ ਦੇ ਸਹੀ ਤਰੀਕੇ ਨਾਲ ਜੀ ਉੱਤੇ ਕੋਹ ਤੋਂ ਸਾਰਾ ਇਹ ਸਬਜੈਕਟ ਇਨਵੈਸਟੀਗੇਸ਼ਨ ਦਾ ਹੈ ਜੀ ਉਹ ਅਸੀਂ ਜਦੋਂ ਅਸੀਂ ਅਕਿਊਜ਼ ਨੂੰ ਰਿਮਾਂਡ ਤੇ ਅਸੀਂ ਲੈਣਾ ਹੈਗਾ ਨਾ ਰਿਮਾਂਡ ਤੇ ਅਸੀਂ ਇਹਨ ਸਾਰੇ ਸਵਾਲਾਂ ਦਾ ਜਿਹੜੇ ਜਿਹੜੇ ਵੀ ਸਵਾਲ ਜਿਹੜੇ ਹੈਗੇ ਇਹਨਾਂ ਦਾ ਮੋਟਿਵ ਕੀ ਸੀ ਇੰਟੈਂਸ਼ਨ ਕੀ ਸੀ ਇਹਨਾਂ ਦਾ ਕੋਈ ਉਹ ਕੋਈ 파ਟਨਰ ਤੋਂ ਨਹੀਂ ਹੈ ਜਾ ਕਿਸੇ ਨੇ ਰੱਕੀ ਕੀਤੀ ਹੈ ਇਹ ਸਾਰੇ ਸਬਜੈਕਟ ਉਹ ਜਿਹੜੇ ਟਾਪਿਕ ਹੈ ਇਸ਼ੂਜ਼ ਹੈ ਉਹ ਅਸੀਂ ਇਨਟੈਰੋਗੇਸ਼ਨ ਚ ਅਸੀਂ ਡਿਸਕਸ ਕਰਾਂਗੇ ਜਿਹੜੀ ਪੇਮੈਂਟ ਸੀਗੀ ਉੱਥੇ ਪਈ ਹੋਈ ਹੈ ਕਿੱਥੋਂ ਆਈ ਸੀ ਦੇਖੋ ਆ ਜਿਹੜੇ ਹੈਗੇ ਬਜਾਲੀ ਸਾਹਿਬ ਦਾ ਜਿਹੜਾ ਹੈਗਾ ਕਹਿਣਾ ਹੈਗਾ ਕਿ ਇਹਨਾਂ ਨੇ ਕੋਈ ਪ੍ਰਾਪਰਟੀ ਦੀ ਜਿਹੜੀ ਹੈਗੀ ਵੇਚੀ ਸੀਗੀ ਉਹਨਾਂ ਦੇ ਪੈਸੇ ਹੈਗੇ ਬਾਕੀ ਇਹਨਾਂ ਦੇ ਜਿਹੜਾ ਹੈ ਉਹ ਵੀ ਅਸੀਂ ਚੱਕ